ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨੂੰ ਅੱਜ ਦੀ ਵੀਡੀਓ ਦੇ ਵਿੱਚ। ਬਾਈ ਜੀ, ਪਹਿਲਾਂ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅੱਜ ਧੰਨ ਧੰਨ ਬਾਬਾ ਨਿਹਾਲ ਸਿੰਘ ਜੀ ਦੇ ਯਾਨੀ ਕਿ ਤੱਲਣ ਮੇਲਾ ਆ ਜੀ, ਸੋ ਆਪਾਂ ਜਾ ਰਹੇ ਹਾਂ ਉੱਥੇ। ਤੇ ਢਿੱਲੋਂ ਸਾਹਿਬ, ਸੌਰੀ ਹੈ ਯਾਰ, ਤੁਸੀਂ ਸੱਤ ਵਜੇ ਕਿਹਾ ਸੀ, ਅੱਠ ਵੱਜ ਗਿਆ। ਕਿਉਂ ਜੀ?
ਬਿਲਕੁਲ ਬਿਲਕੁਲ।
ਉਹ ਯਾਰ ਸਾਢੇ ਅੱਠ ਹੋ ਗਏ ਤੇਰੀ ਘੜੀ ਤੇ ਤਾਂ।
ਨਹੀਂ, ਅੱਗੇ ਆ ਜੀ।
ਇਹ ਅੱਗੇ ਆ, ਫਿਰ ਠੀਕ ਆ। ਤੇ ਆਪਾਂ ਪਹੁੰਚ ਚੱਲੇ ਆ ਤੱਲਣ ਤੇ ਜਾ ਕੇ ਛਬੀਲ ਦੀਆਂ ਤਿਆਰੀਆਂ ਦੇਖਦੇ, ਨਾਲ ਸੇਵਾ ਕਰਾਉਂਦੇ ਆ। ਤਾਂ ਸਵੇਰੇ ਦੇਖ ਲਓ, ਬਹੁਤ ਸਾਰੀ ਸੰਗਤ ਦਰਸ਼ਨ ਮੇਲੇ ਕਰਕੇ ਵਾਪਸ ਵੀ ਆ ਰਹੀ ਆ। ਕਿਉਂ ਬਾਬਾ ਜੀ?
ਬਿਲਕੁਲ ਬਿਲਕੁਲ।
ਇੱਧਰ ਸ- ਸਰਦਾਰ ਸੁਖਜਿੰਦਰ ਸਿੰਘ ਸੁੱਖੀ ਜਮਸ਼ੇਰ ਵਾਲਾ, ਠੀਕ ਹੈ ਜੀ।
ਹਾਂ।
ਤੇ ਆਪਾਂ ਜਾ ਰਹੇ ਹਾਂ, ਦੇਖ ਲਓ, ਤੇ ਰੋਡ ਤੇ ਸਾਨੂੰ ਇੱਥੇ ਗੱਡੀਆਂ ਮਿਲੀ ਜਾਂਦੀਆਂ ਆ ਤੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਅੱਜ ਸਾਰੇ ਮੇਲੇ ਦੇ। ਤੇ ਰਾਤ ਦਾ ਤੁਸੀਂ ਜਿਹੜਾ ਮਾਹੌਲ ਸੀਗਾ ਦੇਖ ਹੀ ਲਿਆ ਸੀ ਕਿ ਇਸ ਤਰ੍ਹਾਂ ਕਿੰਨੀ ਸੋਹਣੀ ਲਾਈਟਿੰਗ ਕੀਤੀ ਹੋਈ ਆ। ਤੇ ਆ ਜਹਾਜ਼ਾਂ ਵਾਲੇ ਜਹਾਜ਼ ਵਿੱਚ ਹੀ ਜਾਂਦੇ ਆ, ਦੇਖ ਲਓ। ਤੇ ਆਹ ਦੇਖੋ, ਜਿਨ੍ਹਾਂ ਰਾਹਾਂ ਤੋਂ ਸੰਗਤਾਂ ਲੰਘਣਾ ਆ, ਉਹਨਾਂ ਰਾਹਾਂ ਤੇ ਛਬੀਲ ਦੀਆਂ ਤਿਆਰੀਆਂ ਹੋ ਰਹੀਆਂ। ਗਰਮੀ ਵਾਹਵਾ ਹੋਣੀ ਆ। ਦੇਖੋ, ਟੈਂਟ ਲੱਗ ਰਹੇ ਆ, ਸੰਗਤ ਆ ਵੀ ਰਹੀ ਆ ਤੇ ਬਾਹਰ ਜਾ ਵੀ ਰਹੀ ਦਰਸ਼ਨਾਂ ਲਈ। ਤੇ ਸਵੇਰ ਤੋਂ ਹੀ ਸੰਗਤ ਇਦਾਂ ਸੀ। ਰਾਤੀ ਅਸੀਂ ਆਏ ਆ, ਆਪਾਂ ਬਾਰਾਂ ਕੁ ਵਜੇ ਆਏ ਆ ਰਾਤ, ਅਸੀਂ ਬਾਰਾਂ ਵਜੇ ਆਏ ਆ ਤੇ ਸੰਗਤਾਂ ਉਸ ਟਾਈਮ ਵੀ ਦੇਖੋ ਜੀ ਦਰਸ਼ਨ ਮੇਲੇ ਕਰਨ ਆ ਰਹੀਆਂ ਸੀ।
ਹੂੰ।
ਲੰਗਰ ਹਾਲ ਦੇ ਵਿੱਚ ਵਾਹਵਾ ਰੌਣਕ ਸੀਗੀ। ਤੇ ਹੁਣ ਆਪਾਂ ਦੁਬਾਰਾ ਜਾ ਰਹੇ ਆ। ਲਓ ਜੀ, ਰਾਤ ਵਾਲੇ ਰਾਹਾਂ ਤੇ ਫੇਰ ਪਹੁੰਚ ਗਏ ਆ ਤਾਂ ਸੰਗਤਾਂ ਦਾ ਹੜ੍ਹ ਦੇਖੋ ਕਿੱਦਾਂ ਗੱਡੀਆਂ ਹੋਣੀਆਂ। ਉਹ ਦੇਖੋ ਕਿੰਨੀ ਵੱਡੀ ਗਿਣਤੀ ਵਿੱਚ ਆ ਖੜੀਆਂ। ਇੱਧਰ ਮੋਟਰਸਾਈਕਲ ਪਾਰਕਿੰਗ ਬਹੁਤ ਵਧੀਆ ਬਣਾਈ ਹੋਈ ਆ, ਸੋਹਣੀਆਂ ਵੱਡੀਆਂ ਪਾਰਕਿੰਗਾਂ ਬਣਾਈਆਂ ਹੋਈਆਂ ਆ। ਤੇ ਇਹੋ ਜਿਹੀ ਗੱਲਬਾਤ ਤੇ ਚੱਲਦੇ ਆ ਅੱਗੇ ਆਪਾਂ ਵੀ। ਲਓ ਸੰਗਤ ਜੀ, ਪਹੁੰਚ ਗਏ ਤਾਂ ਇੱਧਰ ਲੰਗਰਾਂ ਵਾਲੇ ਲੰਗਰ ਲਾਈ ਜਾਂਦੇ ਆ। ਦੇਖ ਲਓ ਭਾਈ, ਜਲ ਜੀ ਦੇ ਲੰਗਰ। ਗਰਮੀ ਅੱਜ ਵਾਹਵਾ ਹੋਣੀ ਆ। ਰੈੱਡ ਅਲਰਟ, ਯੈਲੋ ਅਲਰਟ ਆ ਨਾ, ਯੈਲੋ ਅਲਰਟ ਕੀਤਾ ਹੋਇਆ ਆ। ਤੇ ਸਵੇਰ ਤੋਂ ਸੰਗਤਾਂ ਇਸੇ ਤਰ੍ਹਾਂ ਦਰਸ਼ਨਾਂ ਲਈ ਆ ਰਹੀਆਂ ਆ। ਤੇ ਆਪਣੇ ਵਾਲਿਆਂ ਨੇ ਬਾਈ ਛਬੀਲ ਲਾਤੀ, ਅਸੀਂ ਹੋ ਗਏ ਲੇਟ। ਰਮਨ ਬਾਈ, ਢਿੱਲੋਂ ਸਾਹਿਬ ਬੈਠੇ ਆ। ਕਿਆ ਬਾਤ ਆ, ਦੇਖੋ ਸਵੇਰੇ ਹੀ ਛਬੀਲ ਲਾਤੀ ਆ। ਸੱਤ ਵਜੇ ਕਿਹਾ ਸੀ ਬਾਈ ਨੇ, ਸੱਤ ਵਜੇ ਆ ਕੇ ਤੇ ਬਾਈ ਹੁਣੀ ਲੱਗ ਗਏ ਛਬੀਲ ਤੇ। ਆਹ ਦੇਖ ਲਓ, ਬਾਈ ਸੇਵਾ ਕਰੀ ਜਾਂਦਾ ਰਮਨ। ਕਿੱਦਾਂ ਬਾਈ ਜੀ? ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਢਿੱਲੋਂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਸਾਡੇ ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ ਮਹਾਰਾਜ, ਕੀ ਹਾਲ ਚਾਲ ਆ? ਹੈਂ? ਲਓ ਜੀ, ਆ ਦੇਖ ਲਓ, ਛਬੀਲਾਂ ਚਾਲੂ ਹੋ ਗਈਆਂ। ਗਰਮੀ ਬਹੁਤ ਆ। ਬਾਬਾ ਜੀ, ਕੀ ਹਾਲ ਚਾਲ? ਛਕੋ, ਆਪਾਂ ਛਕਦੇ ਹਾਂ। ਹੋਰ ਬਾਬਾ ਜੀ, ਬਾਬਾ ਜੀ, ਬਾਬਾ ਟਿਕਟ। ਤੇ ਇੱਧਰ ਸੰਗਤਾਂ ਦਾ ਹੜ੍ਹ, ਇੱਧਰ ਵੀ ਛਬੀਲਾਂ ਲੱਗਣ ਲੱਗੀਆਂ ਜੀ, ਬਰਫਾਂ ਆ ਰਹੀਆਂ ਆ। ਤੇ ਇੱਧਰ ਸੰਗਤਾਂ ਜਲ ਜੀ ਦੇ ਪੀਂਦੀਆਂ ਗਾਂਹ ਨੂੰ ਆ ਰਹੀਆਂ ਆ।
ਜਦੋਂ ਆਪਾਂ ਸਵੇਰੇ ਆਏ ਸੀ ਆ ਰਾਹ ਬੜਾ ਖਾਲੀ ਖਾਲੀ ਨਜ਼ਰ ਆਉਂਦਾ ਸੀਗਾ ਤੇ ਹੁਣ ਸੰਗਤਾਂ ਦੇਖੋ ਕਿੱਦਾਂ ਹੜ੍ਹ ਆ, ਪੂਰਾ ਰੋਡ ਸੰਗਤਾਂ ਨਾਲ ਭਰਿਆ ਹੋਇਆ ਆ। ਨਾਲ ਨਾਲ ਲੰਗਰਾਂ ਦੀ ਬੇਅੰਤ ਲੰਗਰ ਲੱਗੇ ਹੋਏ ਆ। ਦੂਰੋਂ ਨੇੜਿਓਂ ਸੰਗਤਾਂ ਨੇ ਆ ਕੇ ਟਰੈਲੀਆਂ ਟਰੈਕਟਰਾਂ ਦੇ ਵਿੱਚ ਲੰਗਰ ਲਾਏ ਹੋਏ, ਛਬੀਲਾਂ ਦੇ, ਆਈਸਕ੍ਰੀਮਾਂ ਦੇ, ਜਲ ਜੀਰਿਆਂ ਦੇ। ਇੱਧਰ ਕੋਕ ਦਾ ਲੰਗਰ ਚੱਲੀ ਜਾਂਦਾ ਆ, ਇੱਧਰ ਬਾਈ ਉਹਨਾਂ ਨੇ ਲਾਇਆ ਛਬੀਲ ਦਾ ਲੰਗਰ ਸਾਡੇ। ਹਾਂ ਰਮਨ ਭਾ, ਰਮਨ ਭਾ, ਇੱਧਰ ਸਾਡਾ ਵੀਰ ਢਿੱਲੋਂ ਸਾਹਿਬ। ਹਾਂਜੀ ਢਿੱਲੋਂ ਸਾਹਿਬ, ਠੀਕ ਹੋ? ਚਲੋ ਇਹ ਬਾਈ ਹੁਣੀ ਸਾਰੇ ਆਪਣੇ ਆ ਰਹੇ ਆ ਵੀਰ।
ਲੰਗਰ ਹਾਲ ਜਿਹੜੇ ਉੱਥੇ ਵੀ ਨਹੀਂ ਮਿਲੇ।
ਹਾਂਜੀ ਫੈਜ਼ਲ ਭਾਜੀ, ਕਿੱਦਾਂ ਠੀਕ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ। ਕਿੱਦਾਂ ਚੱਲੀ ਜਾਂਦੀ ਸੇਵਾ ਜੀ?
ਹਾਂਜੀ ਹਾਂਜੀ ਜੀ।
ਕਿਆ ਬਾਤ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਿਹੰਗ ਸਿੰਘ ਫੌਜਾਂ ਪਹੁੰਚ ਰਹੀਆਂ ਤਿਆਰ ਬਰ ਤਿਆਰ। ਹੋਰ ਬਾਪੂ ਜੀ ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਹੀ, ਚੜ੍ਹਦੀ ਕਲਾ, ਗੁਰੂ ਨਾਨਕ ਪਾਤਸ਼ਾਹ।
ਕਿਆ ਬਾਤ।
ਲਾ ਕਿਤੇ ਪੁੱਤ, ਲਾ ਗੱਡੀ ਨੂੰ ਲਾ, ਇੱਥੇ ਲਾ ਦਿਓ, ਬੈਕ ਕਰਕੇ ਇੱਥੇ ਲਾ।
ਦਵਾਲਾ ਦੇਖੋ ਸਿੰਘ ਸਾਹਿਬ ਦਾ, ਕਿਆ ਬਾਤ ਆ।
ਵਾਹ ਜੀ ਵਾਹ, ਮਹਾਰਾਜ ਸੱਚੇ ਪਾਤਸ਼ਾਹ,
ਦੇਖੋ ਸ਼ਸਤਰ ਕਿੰਨੇ ਸਜਾਏ ਆ ਵਾ, ਕਿਆ ਬਾਤ।
ਗੁਰੂ ਨਾਨਕ ਦੇ ਘਰ ਹਾਜ਼ਰੀ ਜ਼ਰੂਰੀ ਆ ਜੀ।
ਹੋਰ ਸਿੰਘ? ਹਾਂਜੀ ਹਾਂਜੀ ਬਿਲਕੁਲ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਧਰ ਵੀ ਬਾਈ ਹੁਣੀ ਕਰੀ ਜਾਂਦੇ ਆ ਛਬੀਲ ਦੀਆਂ ਤਿਆਰੀਆਂ, ਨਾਲ ਕੇਲਿਆਂ ਦਾ ਪ੍ਰਸ਼ਾਦ। ਤੇ ਮਹਾਰਾਜ ਦੇ ਸਰੂਪ ਖੁੱਲੇ ਹਾਲਾਂ ਦੇ ਵਿੱਚ ਦੀਵਾਨਾਂ ਵਿੱਚ ਪਹੁੰਚ ਚੁੱਕੇ। ਇੱਥੇ ਹੁਣ ਦੀਵਾਨ ਸਜਣਗੇ। ਪਹਿਲਾਂ ਜਿੱਥੇ ਲੰਗਰ ਹਾਲ ਹੁੰਦਾ ਸੀਗਾ।
ਪ੍ਰੀਤ ਲਗਾਈ ਇਕ ਉਤਮ ਪੰਥ ਕਲ ਗੁਰ ਸੇਵੀਐ ਅਹਨਸ ਸਹਿਜ ਸੁਭਾਈ ਦਰਸ਼ਨ ਪਰਸੈ ਗੁਰੂ।
ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਬਹੁਤ ਦੂਰ ਤੱਕ ਟੈਂਟ ਲੱਗੇ ਹੋਏ ਆ ਬਾਹਰ ਰਾਹ ਤੇ ਵਿੱਚ, ਤੇ ਬਾਜ਼ਾਰ ਵਾਲੇ ਪਾਸੇ ਵੀ ਦੇਖੋ ਸਾਰੇ ਪਾਸੇ ਟੈਂਟ ਨਾਲ ਕਵਰ ਕੀਤਾ ਹੋਇਆ ਆ, ਜਗ੍ਹਾ ਜਗ੍ਹਾ ਪੱਖੇ ਲੱਗੇ ਹੋਏ ਆ। ਤੇ ਤੁਹਾਨੂੰ ਕਰਾਉਣੇ ਆ ਦਰਸ਼ਨ ਅੰਦਰ ਦੇ। ਇਹ ਮੇਨ ਗੇਟ ਤੇ ਆ ਜੀ, ਬਹੁਤ ਸੋਹਣੀ ਸਜਾਵਟ ਕੀਤੀ ਹੋਈ ਆ ਤੇ ਸੇਵਾਦਾਰ ਵੀਰ ਸੇਵਾ ਕਰ ਰਹੇ ਆ।
ਸੋ ਬਹੁਤ ਸੋਹਣੀ ਫੁੱਲਾਂ ਦੇ ਨਾਲ ਡੈਕੋਰੇਸ਼ਨ ਕੀਤੀ ਹੋਈ ਆ। ਆਈਆਂ ਹੋਈਆਂ ਸੰਗਤਾਂ ਨੂੰ ਪੂਰੀ ਸੇਫਟੀ ਦੇ ਨਾਲ ਸੇਵਾਦਾਰ ਅੱਗੇ ਅੱਗੇ ਲੰਘਾ ਰਹੇ ਆ। ਲੰਬੀਆਂ ਲਾਈਨਾਂ ਦੇ ਵਿੱਚ ਸੰਗਤ ਆ ਕੇ ਲਾ ਕੇ ਦਰਸ਼ਨ ਕਰ ਰਹੀ ਆ। ਧੰਨ ਧੰਨ ਬਾਬਾ ਨਿਹਾਲ ਸਿੰਘ ਦੇ ਅਸਥਾਨ ਤੇ ਨਤਮਸਤਕ ਹੋ ਰਹੀ ਆ। ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਆ। ਉਸ ਤੋਂ ਬਾਅਦ ਖੁੱਲੇ ਦੀਵਾਨ ਸਜ ਰਹੇ ਆ ਜੀ ਖੁੱਲੇ ਹਾਲਾਂ ਦੇ ਵਿੱਚ। ਸੋ ਗਰਮੀ ਨੂੰ ਦੇਖਦੇ ਹੋਏ ਬਹੁਤ ਸਾਰੇ ਕੂਲਰ, ਪੱਖਿਆਂ ਦਾ ਇੰਤਜ਼ਾਮ ਕੀਤਾ ਹੈ ਤਾਂ ਕਿ ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ। ਨਾਲ ਨਾਲ ਚੱਲ ਰਹੀ ਹੈ ਜੀ ਨਿਸ਼ਾਨ ਸਾਹਿਬ ਦੀ ਸੇਵਾ, ਚੋਲੇ ਬਦਲੇ ਜਾ ਰਹੇ ਆ ਨਿਸ਼ਾਨ ਸਾਹਿਬ ਦੇ। ਤੁਹਾਨੂੰ ਕਰਾਉਣੇ ਆ ਜੀ ਦਰਸ਼ਨ। ਇੱਧਰ ਸੇਵਾਦਾਰ ਨਿਸ਼ਾਨ ਸਾਹਿਬ ਦੀ ਸੇਵਾ ਕਰ ਰਹੇ ਆ, ਚੋਲੇ ਦੋਨੋਂ ਨਿਸ਼ਾਨ ਸਾਹਿਬ ਦੇ ਬਦਲੇ ਜਾ ਰਹੇ ਆ ਜੀ।
ਵਾਹਿਗੁਰੂ ਜੀ, ਚੱਲਦੇ ਚਲੋ, ਮੱਥਾ ਜਿੰਨਾ ਜਿੰਨਾ ਨੇ ਟੇਕ ਲਿਆ, ਅੱਗੇ ਹੋਈ ਚੱਲੋ। ਵਾਹਿਗੁਰੂ ਜੀ, ਆਪਣਾ ਫੋਨ ਪਰਸ ਸੰਭਾਲ ਕੇ ਜੀ। ਪ੍ਰਗਟ ਅਪਰਾਧ ਤਾਪ ਤਪ ਭਾਈ, ਮੌਲਿਆ ਧਰਤ ਆਕਾਸ। ਗੁਰ ਪੂਰੈ ਸੁ ਭੁਖ ਨ ਭਾਈ, ਅਹਨਿਸ ਜਾਣਾ ਭਾਉ। ਜਸ ਕਬੀਰ ਮਨ ਆਈ ਭਾਈ, ਸੋ ਜੀਅੜਾ ਜਗ ਜਾਉ।
ਵਾਹਿਗੁਰੂ ਜੀ, ਚੱਲਦੇ ਚਲੋ, ਮੱਥਾ ਟੇਕ ਕੇ ਚੱਲਦੇ ਚਲੋ। ਵਾਹਿਗੁਰੂ ਜੀ,
ਕਹੂੰ ਵੇਖ
ਆਪਣੇ ਫੋਨ ਪਰਸ ਦਾ ਧਿਆਨ ਰੱਖਣਾ ਵਾਹਿਗੁਰੂ ਜੀ।
ਗੁਰੂ ਮਿਲ ਹਮਾਰੇ ਘਰ ਦਾ ਭਾਈ, ਏ ਵਿਚਾਰੇ ਥਾਉ। ਰਿਜਕ ਸਗਾਵੇ ਸਾਸ ਸਾਸ। ਸਭ ਸੰਗਤ ਆਇਆ ਭਾਈ, ਸਰਬਤ ਆਇਆ। ਨਾਨਕ ਤਿਸ ਸਰਨਾਗਤੀ ਭਾਈ।
ਲਓ ਜੀ, ਸੰਗਤ ਦੀ ਗਿਣਤੀ ਵੱਧਦੀ ਜਾ ਰਹੀ ਆ। ਜਿੰਨਾ ਰਸਤਾ ਆਪਾਂ ਘੰਟਾ ਘਰ ਵੱਲੋਂ ਆਉਂਦੇ ਆ, ਸਾਰਾ ਦੇਖੋ ਬਿਲਕੁਲ ਫੁੱਲ ਆ ਤੇ ਕਹਿੰਦੇ ਹੁੰਦੇ ਪੈਰ ਰੱਖਣ ਦੀ ਵੀ ਜਗ੍ਹਾ ਨਹੀਂ ਹੈਗੀ। ਤੇ ਇੱਧਰ ਆਪਣੇ ਸਿੰਘਾਂ ਨੇ ਲਾਇਆ ਸ਼ਰਦਾਈਆਂ ਦੇ ਲੰਗਰ। ਸੰਗਤ ਜੀ, ਆਨੰਦਪੁਰੋਂ ਸਿੰਘ ਆਏ ਆ ਆਪਣੇ ਕੋਲ ਤੇ ਮਿਲਦੇ ਇਹਨਾਂ ਨੂੰ। ਬਾਬਾ ਜੀ ਨੂੰ ਆ ਗਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰਿਓ, ਆ ਗਏ ਬਾਬਾ ਜੀ। ਕੀ ਵਾਹਿਗੁਰੂ ਜੀ ਖਾਲਸਾ ਫਤਿਹ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਕਿੱਦਾਂ? ਵਾਹਿਗੁਰੂ ਜੀ ਖਾਲਸਾ ਫਤਿਹ। ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਬੜਾ ਨਜ਼ਾਰੇ ਆਨੰਦ ਆ। ਤੁਸੀਂ ਸੁਣਾਓ? ਆਓ ਚਲ ਆ ਜਾਓ, ਆ ਜਾਓ ਭਾਈ।
ਆਇਓ ਆਇਓ ਆਇਓ।
ਆ ਜਾਓ ਨਾਲ ਹੀ। ਇੱਧਰ ਆਪਣੇ ਜਥੇਦਾਰ ਬਾਈ ਦੀਪ ਸਿੰਘ ਦੀ ਲੱਗੀ ਆ ਛਬੀਲ ਸ਼ਰਦਾਈਆਂ ਦੀ।
ਮਹਾਰਾਜ ਨੇ ਆਖਿਆ ਕੋਈ ਗੱਲ ਨਹੀਂ। ਬਾਦਸ਼ਾਹ ਸ਼ਾਹਜਹਾਨ ਨੇ ਲਲਾ ਬੇਗ ਜਰਨੈਲ ਦੀ ਡਿਊਟੀ ਲਾਈ, ਜਾ ਗੁਰੂ ਹਰਗੋਬਿੰਦ ਮਹਾਰਾਜ ਨੂੰ ਸਮੇਤ ਘੋੜਿਆਂ ਦੇ ਬੰਨ੍ਹ ਕੇ ਲੈ ਕੇ ਆ। ਲਲਾ ਬੇਗ ਨੇ ਇੱਕ ਆਪਣਾ ਭਰਾ ਲਿਆ, ਇਹਦਾ ਨਾਮ ਆ ਗਾਜ਼ੀ ਕਮਰ ਬੇਗ। ਇੱਕ ਉਹਦਾ ਭਤੀਜਾ ਕਾਸਮ ਬੇਗ, ਦੂਜਾ ਵੀ ਉਹਦਾ ਭਤੀਜਾ, ਇਹਦਾ ਨਾਮ ਆ ਸ਼ਮਸ਼ ਬੇਗ।
ਕਿੱਦਾਂ ਪਿਆਰੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਉਹਦਾ ਭਾਣਜਾ, ਇਹਦਾ ਨਾਮ ਆ ਕਾਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦੇ ਬੰਦੇ ਇਕੱਠੇ ਹੋ ਕੇ ਪੈਂਤੀ ਹਜ਼ਾਰ ਫੌਜ ਲੈ ਕੇ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਮਹਾਰਾਜ ਦੇ ਕੋਲੋਂ ਘੋੜੇ
ਇੱਧਰ ਸਾਡੇ ਜਥੇਦਾਰ ਬਾਬਾ ਦੀਪ ਸਿੰਘ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹਨਾਂ ਵੱਲੋਂ ਸੇਵਾ ਮਹਾਰਾਜ ਨੇ ਇਹਨਾਂ ਨੂੰ ਬਖਸ਼ੀ ਸ਼ਰਦਾਈਆਂ ਦੀ। ਤੇ ਇੱਧਰ ਰਗੜੇ ਲੱਗੀ ਜਾਂਦੇ ਆ, ਸੰਗਤਾਂ ਦੂਰੋਂ ਦੂਰੋਂ ਆਈਆਂ, ਉਹਨਾਂ ਨੂੰ ਸ਼ਰਦਾਈਆਂ ਦੇ ਲੰਗਰ ਛਕਾਏ ਜਾਣਗੇ। ਇੱਧਰ ਸਿੰਘਾਂ ਨੇ ਲਾਏ ਹੋਏ ਆ, ਦੇਖੋ ਪੂਰੇ ਪਹਿਰੇ ਲਾਏ ਹੋਏ ਆ। ਹਾਂਜੀ, ਲਓ ਜੀ, ਇੱਧਰ ਦੇਖੋ ਤੁਸੀਂ ਰਗੜੇ ਲੱਗੀ ਜਾਂਦੇ ਆ।
ਪੈਂਤੀ ਹਜ਼ਾਰ ਫੌਜ ਲੈ ਕੇ ਸੱਚੇ ਪਾਤਸ਼ਾਹ ਨੂੰ ਫੜਨ ਵਾਸਤੇ ਆ ਗਿਆ।
ਕਿਆ ਬਾਤ ਹੈ।
ਪਿੱਛੇ ਰਹਿ ਗਿਆ। ਉਹਨੇ ਆਪਣੇ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਚੜ੍ਹਦੀ ਕਲਾ
ਮੈਂ ਕਿਹਾ ਜੀ ਬਿਲਕੁਲ ਬਾਬਾ ਜੀ ਬਿਲਕੁਲ। ਦੇਖੋ ਜੀ ਖੁੱਲੀਆਂ ਰਸਦਾਂ, ਖੁੱਲੀਆਂ ਹੀ ਰਸਦਾਂ ਆ।
ਖੁੱਲਿਆ ਬਾਬਾ ਜੀ, ਖੁੱਲੇ ਗੱਫੇ।
ਇੱਧਰ ਨੁਕਦੇ ਦੇ ਗੋਲੇ ਬਣਾਈ ਜਾਂਦਾ ਸਿੰਘ ਲੈ ਦਾ। ਬਸ ਸਾਰੇ ਮਲੇਸ਼ ਭਜਾ ਦੇਣੇ ਅੱਜ ਆਪਾਂ, ਠੀਕ ਹੈ, ਜਿੰਨੇ ਮੇਲੇ ਚ ਆਏ ਆ।
ਸਾਡੇ ਸਤਿਗੁਰੂ ਨੇ ਨਾਲ ਸਿਪਾਹੀ ਵੀ ਬਣਾਇਆ। ਸਾਨੂੰ ਕੱਲੇ ਚੰਗੀ ਤਰ੍ਹਾਂ ਵੇਖਿਆ ਤੇ ਭਾਈ ਬਿਧੀ ਚੰਦ ਨੂੰ ਕਹਿੰਦੇ, ਬਾਬਾ ਬਿਧੀ ਚੰਦਾ, ਉਹਦੀ ਹਾਲਤ ਦੱਸਦੀ ਆ ਵੀ ਕਸਰ ਤੂੰ ਛੱਡੀ ਕੋਈ ਨਹੀਂ ਆ, ਤੂੰ
ਹਾਂਜੀ ਪਿਆਰੇ,
ਬਾਬਾ ਜੀ ਉਹਨਾਂ ਦੀ ਐਨਜੀਓ ਚੱਲਦੀ ਸਮਾਜ ਸੇਵਕ ਦੀ, ਉਹ ਇੰਟਰਵਿਊ ਲੈ ਲੈਣੇ।
ਆਪਣੀ ਤੂੰ ਆਪਣੇ ਮਨ ਦੀ ਮਰਜ਼ੀ।
ਇੱਧਰ ਬਾਬਾ ਜੀ ਰਸਦਾ ਵਾਸਤਾ ਪਾਈ ਜਾਂਦੇ ਸਿੰਘਾਂ ਨੂੰ, ਦਈ ਜਾਂਦੇ, ਰਗੜਾਈ ਜਾਂਦੇ ਨਾਲ। ਬਾਬਾ ਦੀਪ ਸਿੰਘ ਜੀ ਚੜ੍ਹਦੀ ਕਲਾ ਜੀ, ਕਿਆ ਬਾਤ ਹੈ, ਕਿਆ ਬਾਤ ਹੈ। ਪੀ ਕੇ ਸਟਿੰਗਾਂ ਕਿਤੇ ਸਿੰਘਾਂ ਦੇ ਮੁਕਾਬਲੇ ਹੋਣੇ ਬਾਬਾ ਜੀ, ਆ ਦੇਖ ਲਓ। ਹੈ ਵੀਹ
ਅੱਗੇ ਸਿੰਘ ਹੁੰਦੇ ਸੀਗੇ ਬਦਾਮ, ਖਸਖਸ, ਮਗਜ, ਇਹਨਾਂ ਦੇ ਰਗੜੇ ਪੀਂਦੇ ਹੁੰਦੇ ਤੇ ਜਾਨ ਵੀ ਬਹੁਤ ਹੁੰਦੀ ਸੀ। ਅੱਜ ਦੇ ਸਮੇਂ 'ਚ ਕੀ ਆ, ਸਟਿੰਗਾਂ ਪੀ ਜਾਂਦੇ, ਜਾਨ ਹੈ ਹੀ ਨਹੀਂ।
ਆ ਵੀਹ ਰੁਪਏ ਦੀ ਸਟਿੰਗ ਆ ਤੇ ਚਾਰ ਸੋਲਾਂ ਸੌ ਨੂੰ ਕਿਲੋ ਆ ਕਹਿੰਦੇ ਖਸ ਖਸ।
ਬਾਅਦ ਸਿੰਘ ਦਾ ਦਬਕਾ ਇਦਾਂ ਦਾ ਹੋਣਾ ਚਾਹੀਦਾ, ਸਿੰਘ ਦੀਆਂ ਅੱਖਾਂ 'ਚ ਨੂਰ ਹੋਣਾ ਚਾਹੀਦਾ ਹੈ ਕਿ ਦਬਕਾ ਮਾਰੇ ਸਿੰਘ, ਮੋਹਲੇ ਬੰਦੇ ਦਾ ਪਿਸ਼ਾਬ ਨਿਕਲ ਜਾਵੇ।
ਕਿਆ ਬਾਤ ਹੈ, ਕਿਆ ਬਾਤ ਹੈ।
ਮਹਾਰਾਜ ਨੇ ਖਾਲਸੇ ਨੂੰ ਇੰਨਾ ਕੁਝ ਬਖਸ਼ਿਆ ਆ, ਪਰ ਸਾਂਭਣ ਸਾਂਭਣ ਵਾਲਾ ਚਾਹੀਦਾ ਪਾਤਸ਼ਾਹ, ਸਾਂਭਣ ਵਾਲੇ ਹੈ ਨਹੀਂ।
ਬਿਲਕੁਲ ਜੀ, ਸਾਂਭਣ ਵਾਲੇ ਹੈ ਨਹੀਂ, ਸਹੀ ਗੱਲ ਹੈ। ਕਿਆ ਬਾਤ ਹੈ। ਇੱਧਰ ਤਿਆਰ ਹੋਈ ਜਾਂਦੀਆਂ ਸ਼ਰਦਾਈਆਂ, ਰਗੜੇ ਲੱਗੀ ਜਾਂਦੇ ਆ, ਸਿੰਘ ਲਾਈ ਜਾਂਦੇ ਆ ਤੇ ਨਾਲ ਨਾਲ ਇੱਧਰ ਸ਼ਰਦਾਈਆਂ ਤਿਆਰ ਹੋ ਕੇ ਸੰਗਤਾਂ ਨੂੰ ਵਰਤਾਈਆਂ ਜਾਂਦੀਆਂ। ਆਹ ਵੇਖ ਲਓ,
ਸੱਚ ਦੇ ਰਾਹ ਤੇ ਤੁਰੋ।
ਕੈਮੀਕਲਾਂ ਤੋਂ ਛੁਟਕਾਰਾ, ਨਾਲੇ ਸਿਹਤ ਲਈ ਹਾਨੀਕਾਰਕ ਨਹੀਂ।
ਤੇ ਸੱਚ ਦੇ ਰਾਹ ਤੇ
ਇਹਦੇ ਨਾਲੋਂ ਵਧੀਆ ਜਿਹੜੀ ਐਨਰਜੀ ਡਰਿੰਕ ਹੈ ਤੁਹਾਨੂੰ ਦੁਨੀਆ ਤੇ ਨਹੀਂ ਮਿਲਣੀ। ਸੋ ਸੰਗਤ ਦਾ ਦੇਖੋ ਤੁਸੀਂ ਕਿੰਨੀ ਜ਼ਿਆਦਾ ਹੋ ਚੁੱਕੀ ਆ। ਦੁਪਹਿਰ ਵੀ ਸਿਖਰ ਟਿਕਿਆ ਹੋਇਆ ਆ
ਹੋਣੀ ਜੇ ਜੰਗ।
ਤੇ ਧੁੱਪ ਤੋਂ ਬਚਣ ਲਈ ਜਿਵੇਂ ਦੱਸਿਆ ਕਨਾਤਾਂ ਲੱਗੀਆਂ ਹੋਈਆਂ ਆ।
ਤੇ ਮੈਂ ਤੁਹਾਨੂੰ ਮੱਥਾ ਟੇਕਣ ਨਹੀਂ ਆਇਆ। ਜਿਨ੍ਹਾਂ ਨੇ ਮਾਲੜੇ ਦੇ ਲਾਗੇ ਸਿੱਧਵਾ ਤੇ ਪਝੱਤਰਾਂ ਸਾਲਾਂ ਦਾ ਬਾਬਾ ਤੁਰਿਆ ਜਾਵੇ ਤੇ ਹਸਨ ਖਾਂ ਮਗਰੋਂ ਆਵਾਜ਼ ਮਾਰ ਕੇ ਕਹਿੰਦਾ, ਮਹਾਰਾਜ ਅਗਲੇ ਬੰਨੇ ਪੰਜੀਆਂ ਸਾਲਾਂ ਦਾ ਮੁੰਡਾ, ਇਧਰੋਂ ਪਝੱਤਰਾਂ ਸਾਲਾਂ ਦਾ ਬੁੱਢਾ ਘੱਲ ਦਿੱਤਾ ਜੇ, ਵੇਖਿਓ ਕਿਤੇ ਐਸ ਉਮਰੇ ਹੱਡ ਨਾ ਬਣਾ ਕੇ ਬਹਿ ਜਾਵੇ। ਤੇ ਸੱਚੀ ਸਰਕਾਰ ਨੇ ਆਖਿਆ, ਹਸਨ ਖਾਂ ਜਦੋਂ ਗੱਲ ਅਣਖ ਦੀ ਆਊਗੀ, ਜਦੋਂ ਗੱਲ ਗੈਰਤ ਦੀ ਆਊਗੀ, ਜਦੋਂ
ਸੰਗਤ ਜਿਸ ਤਰ੍ਹਾਂ ਬਾਹਰ ਬਹੁਤ ਸਾਰੇ ਲੰਗਰ ਲੱਗੇ ਹੋਏ, ਆਪਾਂ ਆਏ ਆ ਲੰਗਰ ਹਾਲ ਦੀ ਵੱਲ ਤੇ ਇੱਧਰ ਵੀ ਸੰਗਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੰਗਰ ਛਕ ਰਹੀਆਂ, ਚਾਹ ਪਕੌੜਿਆਂ ਲੰਗਰ ਲੱਗੇ ਹੋਏ ਆ। ਸੋ ਸੰਗਤਾਂ ਛਕ ਰਹੀਆਂ ਆ, ਤੁਹਾਨੂੰ ਕਰਾਉਂਦੇ ਆ ਦਰਸ਼ਨ। ਅਕਾਲ।
ਕਹੋ ਨਾਨਕ ਤਿਹ ਜਾਨੀਐ, ਸਦਾ ਵਸਤ ਤੁਮ ਸਾਥ।
ਤਨ ਤਨ ਜਿਹ ਤਉ ਕਉ ਦਿਓ, ਤਾ ਸਿਉ ਨੇਹੁ ਨ ਕੀਨਾ।
ਕਹੋ ਨਾਨਕ ਨਰ ਬਾਬਰੇ, ਅਬ ਕਿਉ ਡੋਲਤ ਦੀਨ।
ਤਨ ਧਨ ਸੰਪੈ ਸੁਖ ਦਿਓ, ਅਰ ਜਿਹਨੀ ਕੇ ਤਾਮਾ।
ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨ ਰਾਮ।
ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਏ।
ਕਹੋ ਨਾਨਕ ਸੁਨ ਰੇ ਮਨਾ, ਤਿਹ ਸਿਮਰਤ ਗਤ ਹੋਏ।
ਜਿਹ ਸਿਮਰਤ ਗਤ ਪਾਈਐ, ਤਿਹ ਭਜ ਰੇ ਤੈ ਮੀਤ।
ਕਹੁ ਨਾਨਕ ਸੁਨ ਰੇ ਮਨਾ, ਆਦ ਘਟਤ ਹੈ ਨੀਤ।
ਪਾਂਚ ਤਾਤ ਕੋ ਤਨ ਰਚਿਓ, ਜਾਨੋ ਚਤੁਰ ਸੁਜਾਨਾ।
ਜਿਹ ਤੇ ਉਪਜਿਓ ਨਾਨਕ, ਲੀਨ ਤਹੇ ਮੈਂ ਮਾਨ।
ਕਟ ਕਟ ਮੈਂ ਹਰ ਜੂ ਬਸੈ, ਸੰਤਨ ਕਯੋ ਪੁਕਾਰ।
ਕਹੁ ਨਾਨਕ ਤਿਹ ਭਜ ਮਨਾ, ਭਉ ਨਿਧ ਉਤਰਹਿ ਪਾਰ।
ਸੁਖ ਦੁਖ ਜੈ ਪਰਸੈ ਨਹੀਂ, ਲੋਭ ਮੋਹ ਅਭਿਮਾਨਾ।
ਕਹੁ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ।
ਉਸਤਤ ਨਿੰਦਿਆ ਨਾਹਿ ਜੇ, ਕੰਚਨ ਲੋ ਸਮਾਨਾ।
ਕਹੁ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਤੈ ਜਾਨ।
ਹਰਖ ਸੋਗ ਜਾ ਕੈ ਨਹੀਂ, ਬੈਰੀ ਮੀਤ ਸਮਾਨਾ।
ਕਹੁ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਤੈ ਜਾਨ।
ਪੈ ਕਾਹੂ ਕੋ ਦੇਤ ਨਹਿ, ਨਹਿ ਪੈ ਮਾਨਤ ਆਨ।
ਕਹੁ ਨਾਨਕ ਸੁਨ ਰੇ ਮਨਾ, ਗਿਆਨੀ ਤਹੇ ਬਖਾਨ।
ਜਿਹ ਬਿਖਿਆ ਸਗਲੀ ਤਜੀ, ਲਿਓ ਪੇਖ ਬੈਰਾਗ।
ਕਹੋ ਨਾਨਕ ਸੁਨ ਰੇ ਮਨਾ।
ਦੇ ਅੰਦਰ ਮਰਦਾਂ ਦੇ ਮੱਥੇ ਤੇ ਪਈਆਂ ਤਿਉੜੀਆਂ, ਉਹਨਾਂ ਦੀਆਂ ਅੱਖਾਂ ਵਿੱਚ ਆਈਆਂ ਲਾਲੀਆਂ, ਉਹਨਾਂ ਨੇ ਮਾਰ ਕੇ ਸਤਿ ਸ੍ਰੀ ਅਕਾਲ ਦਾ ਜੈਕਾਰਾ। ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਅੰਦਰ ਦੁਨੀਆ ਦੀ ਛੇਵੇਂ ਨੰਬਰ ਦੀ ਆਰਮੀ ਦਾ ਮੂੰਹ ਤੋੜ ਜਵਾਬ।
ਕੀ ਕਹਿੰਦੇ ਆ?
ਸਾਲ ਦੀ ਆ। ਪਰ ਮੇਰਾ ਜਿਹੜਾ ਲੜਕਾ ਸੀਗਾ, ਉਹ ਇਹ ਡੇਢ ਤੋਂ ਪੌਣੇ ਦੋ ਸਾਲ ਦਾ ਸੀ ਜਦੋਂ ਗੁਜ਼ਰ ਗਿਆ, ਤੇ ਜਿਹੜੀ ਇਹਦੀ ਮਾਤਾ ਉਹ ਮਤਲਬ ਸਾਡੇ ਕੋਲ ਆ, ਪਰ ਸਾਫ ਸੂਰਤ ਆ, ਜਿਉਂ ਜੰਮਿਆ ਕਿਸੇ ਚੀਜ਼ ਦੇ ਲਾਗੇ ਨਹੀਂ ਮਤਲਬ ਗਿਆ। ਤੇ ਤੁਸੀਂ ਸਿੰਘ ਦੇ ਕੇਸ ਜ਼ਰੂਰ ਰਖਾਓ, ਬੜਾ ਚੜ੍ਹਦੀ ਕਲਾ 'ਚ ਰਹੇਗਾ। ਨਹੀਂ ਪੁੱਤ, ਹੁਣ ਕਟਾਉਣੇ ਨੇ। ਆ ਦੇਖ ਲੈ, ਸਿੰਘ ਐਦਾਂ ਸਜੇਗਾ ਤੇ ਲੋਕੀ ਰਾਹ ਦੇਣਗੇ ਵੀ ਸਿੰਘ ਆਉਂਦਾ ਜੀ। ਇਸ ਕਰਕੇ ਨਾ ਕੇਸ ਨਹੀਂ ਕਟਾਉਣੇ, ਠੀਕ ਹੈ ਨਾ? ਜੇ ਨਾ ਨਲਾਉਣ, ਨਾ ਸੇਵਾ ਕਰਨ, ਫੇਰ ਕਿਤੇ ਇੱਥੇ ਸਾਨੂੰ ਸਿੰਘਾਂ ਨੂੰ ਦੱਸਣਾ ਫੇਰ ਆਪਾਂ, ਠੀਕ ਹੈ?
ਇਹ ਲਾਗੇ ਰਹਿੰਦੇ ਜੀ ਆਪਣੇ ਸਿੰਘ।
ਤੇ ਮਤਲਬ ਕੇਸ ਐਨ ਸਾਫ ਸੂਰਤ ਲੈਣਾ, ਮੈਂ ਚੜ੍ਹਦੀ ਕਲਾ ਦੇਖ ਸਿੰਘ ਕਿੱਦਾਂ ਸਜਦੇ ਆ, ਸਮਝਿਆ ਕਿ ਨਹੀਂ? ਏਦਾਂ ਸਜਣੇ, ਕੇਸ ਰੱਖਣੇ ਆ, ਕੇਸ ਨਹੀਂ ਕਟਾਉਣੇ ਆ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਚੜ੍ਹਦੀ ਕਲਾ।
ਨਾਲੇ ਭੈਣ ਜੀ, ਬੱਚੇ ਨੂੰ ਇਸ ਉਮਰੇ ਤੁਸੀਂ ਸਿੱਖੀ ਨਾਲ ਜੋੜ ਦੋਗੇ, ਬੱਚਾ ਗਲਤ ਰਸਤੇ ਨਹੀਂ ਕਦੇ ਵੀ ਪਊਗਾ। ਜੇ ਸਾਫ਼ ਸੂਰਤ ਹੋ ਜਾਊਗਾ ਨਾ ਇਸ ਉਮਰੇ, ਕਦੇ ਵੀ ਗਲਤ ਰਸਤੇ ਨਹੀਂ ਪਊਗਾ।
ਇਹਨੂੰ ਸਿੰਘ ਨੂੰ ਮੈਂ ਆਪ ਨਲਾਉਂਦਾ ਰਿਹਾ ਜੀ। ਮੇਰੀ ਕਈ ਵਾਰੀ ਆਨੰਦਪੁਰ ਮੇਲੇ 'ਚ ਮੈਂ ਬਹੁਤ ਵੱਡੀ।
ਸੰਗਤ ਜੀ, ਇੰਨੀ ਜ਼ਿਆਦਾ ਸੰਗਤ ਆ ਕਿ ਪੈਰ ਨਹੀਂ ਰੱਖ ਹੋ ਰਿਹਾ, ਦੇਖੋ ਤੁਸੀਂ। ਤੇ ਇੱਧਰ ਲੱਗੇ ਆਈਸਕ੍ਰੀਮ ਦੇ ਲੰਗਰ।
ਹੋ ਬੱਲੇ ਸਾਹਿਬ, ਕਿੱਦਾਂ? ਠੀਕ ਆ ਜੀ। ਲੋ ਜੀ, ਸੰਗਤ ਹੀ ਸੰਗਤ ਆ ਦੂਰ ਦੂਰ ਤੱਕ, ਜਿੱਥੇ ਤੱਕ ਨਿਗਾਹ ਨਿਗਾਹ ਜਾਂਦੀ ਆ ਆਪਣੀ। ਇੱਧਰ ਲੈ ਕਾਹਦਾ ਪਾਸਤਾ ਲੰਗਰ, ਪਾਸਤਾ ਕਿੰਨਵਾਂ ਟੂਣਾ ਆ? ਪੰਜਵਾਂ ਨਾ, ਦੂਜਾ ਹੀ ਆ ਹਲੇ ਪੱਕਾ, ਪੰਜ ਹੋਰ ਛਕਣੇ ਹਲੇ। ਠੀਕ ਆ। ਲੈ ਬਈ, ਮੰਨ ਗਿਆ ਮੁੰਡਾ, ਦੇਖ ਲਾ, ਹਲੇ ਦੂਜਾ ਹੀ ਆ। ਇਹ ਤੀਜਾ ਆ। ਲੈ ਉਹ ਤਾਂ ਸੱਚ ਹੋ ਗਿਆ, ਤੀਜਾ ਬਈ। ਆਹ ਤਾਂ ਗੱਲ, ਸੱਤ ਹੋਰ ਵੀ ਹੋ ਗਏ, ਦਸ ਹੋ ਜੂਗੇ। ਆ ਜਾ ਆ ਉੱਪਰ ਉੱਪਰ ਤੇ ਲੈ ਉਹਨੂੰ, ਆ ਜਾ ਉੱਪਰ।
ਆਜੋ ਆਜੋ ਉੱਪਰ।
ਆ ਜਾਓ, ਆ ਜਾਓ ਮਹਾਰਾਜ, ਉੱਪਰ ਆ ਜਾਓ।
ਨਹੀਂ, ਹਲੇ ਕਿੱਥੇ, ਹਲੇ ਤਾਂ ਸ਼ੁਰੂ ਹੋਣਾ ਆ।
ਹਾਂਜੀ,
ਹਲੇ ਤਾਂ ਕੋਲਡ ਕਾਫੀ ਬਣ ਲੱਗੀ। ਆਇਓ ਸਰਦਾਈ ਬਣਾਈਏ। ਸਰਦਾਈ ਛਕਾਈਏ, ਸਰਦਾਈ ਦੱਸੋ।
ਹੁਣ ਸ਼ੁਕਰ ਕਾ ਸ਼ੋਕਰ।
ਸਰਦਾਈ ਪਲਾਈਏ, ਦੱਸੋ।
ਹਾਂ, ਥੋੜੀ ਜੀ ਉਹ ਲਿਆ ਪ੍ਰਸ਼ਾਦ।
ਫੇਰ ਕੀ ਪੀਣਾ? ਪ੍ਰਸ਼ਾਦ ਲਿਆ ਯਾਰ, ਬਾਬੇ ਜੀ ਪ੍ਰਸ਼ਾਦ ਫੜਾਓ। ਇੱਧਰ ਆ, ਨਿਕਲ।
ਹੈਗਾ ਹੈਗਾ ਲੈ, ਹੈਗਾ, ਵਧ ਗਿਆ।
ਚਲੋ ਕੋਈ
ਲੈ ਤੇਰੀ ਕਿਸਮਤ ਹੈ ਸਭ ਮੈਂ ਗਿਆ, ਸਵੇਰ ਦਾ ਚੱਲਦਾ।
ਹਾਂ, ਸਮੁੰਦਰ ਵੱਧ ਗਿਆ। ਹਾਂ, ਉਹ ਕੋਈ ਗੱਲਬਾਤ ਸੁਣਾ ਦੋ।
ਉਹ ਨਹੀਂ, ਉਹ ਭਾਜੀ ਚੰਦਾ ਇਕੱਠਾ ਕਰਨਾ, ਮੱਝ ਲਈ ਏਸੀ ਲਵਾਉਣਾ ਹੁਣ।
ਹਾਂ, ਮੱਝ ਲਿਆਂਦੀ ਇਹਨੇ ਕਮਰੇ 'ਚ, ਕਹਿੰਦਾ ਮੱਝ ਏਸੀ ਲਵਾਉਣਾ।
ਉਹ ਕਹਿੰਦਾ ਵੀਰੇ ਪਰਚੀਆਂ ਬਣਾ ਲਈਆਂ ਆ ਆਪਾਂ, ਇੱਥੇ ਲਾਇਆ ਸਟਾਲ ਆਪਾਂ। ਵੀਰੇ ਵੱਧ ਤੋਂ ਵੱਧ ਹਨਾ ਆਪਣੇ ਗੋਪੀ ਨੂੰ ਪੈਸੇ ਭੇਜੋ। ਸਕੈਨਰ, ਉਹ ਸਕੈਨਰ ਤੁਹਾਨੂੰ ਪਾ ਦੇਣਾ। ਜਿੰਨੀਆਂ ਮੱਝਾਂ ਹਨਾ ਵਿਚਾਰੀਆਂ, ਉਹ ਨਹੀਂ ਨਹੀਂ, ਉਹ ਜਿੰਨੀਆਂ ਮੱਝਾਂ, ਉਹ ਜਿੰਨਾ, ਉਹ ਰੁਕ ਜਾ ਯਾਰ, ਜਿੰਨੀਆਂ ਮੱਝਾਂ ਉਹਨਾਂ ਨੂੰ ਏਸੀ ਲਵਾ ਕੇ ਦੇਣੇ ਬਾਈ ਦੇ ਹੁਣ। ਤੇ ਸੇਵਾ ਚੱਲਣ ਲੱਗੀ ਪੰਜਾਬ 'ਚ ਨਵੀਂ।
ਆ ਫੜਾਇਓ ਪ੍ਰਸ਼ਾਦ, ਫੜਾਇਓ ਤਾਂ ਫੋਟੋ ਕਰਾਈਏ ਯਾਰ।
ਉਹ ਲੈ ਲੈ।